ਤੇ ਹੁਣ ਆਹ ਨਵੀਂ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਇਹ ਹੌਲੀ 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 ਚੰਡੀਗੜ੍ਹ ਨੂੰ Punjab ਕੋਲੋਂ ਖੋਹ ਲੈਣਾ। ਤੇ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਗੱਲ ਇੱਥੇ ਨਹੀਂ ਰੁਕਣੀ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ Punjab ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁਚਲਣਾ। ਉਹ ਅੱਗੇ Punjab ਵੱਲ ਗੱਲ ਵਧਣੀ ਹੈ, ਅੱਗੇ Punjab ਨੂੰ ਯੂਟੀ ਬਣਾਇਆ ਜਾਣਾ, Punjab ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਇਹ ਗੱਲ ਵੱਧ ਚੁੱਕੀ ਹੈ ਉਧਰ ਨੂੰ। ਕਾਰਨ ਬੜਾ ਸਾਫ਼ ਹੈ, ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ Punjab ਦੇ ਹੱਕਾਂ ਤੇ ਹੋਇਆ ਤੇ Punjab ਦੇ ਮੁੱਖ ਮੰਤਰੀ ਦਾ ਹਾਲੇ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਲੜਨਾ, ਸੰਘਰਸ਼ ਕਰਨਾ ਬਹੁਤ ਦੂਰ ਦੀ ਗੱਲ ਹੈ। ਬਾਕੀ ਵਿਰੋਧੀ ਧਿਰਾਂ ਵਾਲੇ ਬਿਆਨ ਤਾਂ ਦੇ ਰਹੇ ਆ ਵੀ ਇਹ ਸੈਂਟਰ ਦਾ ਧੱਕਾ ਜੀ, ਸੰਘਰਸ਼ ਕਿਉਂ ਨਹੀਂ ਕਰ ਰਹੇ ਬਈ, ਬਿਗਲ ਕਿਉਂ ਨਹੀਂ ਵਜਾ ਰਹੇ ਵੀ ਆ ਜਾਓ ਅਸੀਂ ਖੜੇ ਆ ਨਾਲ, ਲੋਕਾਂ ਨੂੰ ਅਪੀਲ ਕਰਾਂਗੇ। ਮੈਂ ਅਪੀਲ ਕਰਦਾ, ਮੈਂ ਕਹਿੰਦਾ Punjab ਦੇ ਮੁੱਖ ਮੰਤਰੀ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਸਾਰੀਆਂ ਵਿਰੋਧੀ ਧਿਰਾਂ, ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦ ਕੇ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਹੈ ਵੀ ਆ ਚੰਡੀਗੜ੍ਹ ਭਰਾਵੋ ਖੋਹ ਕੇ ਲੈ ਚੱਲੇ, ਤੁਹਾਡੇ ਪਾਣੀ ਖੋਹ ਕੇ ਲੈ ਗਈ ਬਗੈਰ ਤੁਹਾਡੇ ਪਾਣੀਆਂ ਜ਼ਹਿਰ ਵੀ ਪਾਤਾ। ਆ ਜਾਓ, ਇਹ ਲੜਾਈ ਸਮੁੱਚੇ ਪੰਜਾਬੀਆਂ ਦੀ ਹੈ। ਆ ਜਿਹੜੇ ਬੰਦੇ ਇੱਥੇ ਸਿਆਸਤ ਕਰਦੇ ਆ, ਜਿਹੜੇ ਬੰਦੇ ਨੇ ਸਿਆਸਤ ਕੀਤੀ ਆ, ਜਿਹੜੇ ਬੰਦੇ ਸਿਆਸਤ ਦੇ ਵਿੱਚ ਅੱਗੇ ਪੈਰ ਲਾਉਣਾ ਚਾਹੁੰਦੇ ਆ, Punjab ਦੇ ਉੱਤੇ ਰਾਜ ਕਰਨਾ ਚਾਹੁੰਦੇ ਆ, ਰਾਜ ਰੂਜ ਭੁੱਲ ਜਾਓ। ਤੇ ਹੁਣ ਆਹ ਨਵੀਂ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਇਹ ਹੌਲੀ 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 ਚੰਡੀਗੜ੍ਹ ਨੂੰ Punjab ਕੋਲੋਂ ਖੋਹ ਲੈਣਾ। ਤੇ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਗੱਲ ਇੱਥੇ ਨਹੀਂ ਰੁਕਣੀ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ Punjab ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁਚਲਣਾ। ਉਹ ਅੱਗੇ Punjab ਵੱਲ ਗੱਲ ਵਧਣੀ ਹੈ, ਅੱਗੇ Punjab ਨੂੰ ਯੂਟੀ ਬਣਾਇਆ ਜਾਣਾ, Punjab ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਇਹ ਗੱਲ ਵੱਧ ਚੁੱਕੀ ਹੈ ਉਧਰ ਨੂੰ। ਕਾਰਨ ਬੜਾ ਸਾਫ਼ ਹੈ, ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ Punjab ਦੇ ਹੱਕਾਂ ਤੇ ਹੋਇਆ ਤੇ Punjab ਦੇ ਮੁੱਖ ਮੰਤਰੀ ਦਾ ਹਾਲੇ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਲੜਨਾ, ਸੰਘਰਸ਼ ਕਰਨਾ ਬਹੁਤ ਦੂਰ ਦੀ ਗੱਲ ਹੈ। ਬਾਕੀ ਵਿਰੋਧੀ ਧਿਰਾਂ ਵਾਲੇ ਬਿਆਨ ਤਾਂ ਦੇ ਰਹੇ ਆ ਵੀ ਇਹ ਸੈਂਟਰ ਦਾ ਧੱਕਾ ਜੀ, ਸੰਘਰਸ਼ ਕਿਉਂ ਨਹੀਂ ਕਰ ਰਹੇ ਬਈ, ਬਿਗਲ ਕਿਉਂ ਨਹੀਂ ਵਜਾ ਰਹੇ ਵੀ ਆ ਜਾਓ ਅਸੀਂ ਖੜੇ ਆ ਨਾਲ, ਲੋਕਾਂ ਨੂੰ ਅਪੀਲ ਕਰਾਂਗੇ। ਮੈਂ ਅਪੀਲ ਕਰਦਾ, ਮੈਂ ਕਹਿੰਦਾ Punjab ਦੇ ਮੁੱਖ ਮੰਤਰੀ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਸਾਰੀਆਂ ਵਿਰੋਧੀ ਧਿਰਾਂ, ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦ ਕੇ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਹੈ ਵੀ ਆ ਚੰਡੀਗੜ੍ਹ ਭਰਾਵੋ ਖੋਹ ਕੇ ਲੈ ਚੱਲੇ, ਤੁਹਾਡੇ ਪਾਣੀ ਖੋਹ ਕੇ ਲੈ ਗਈ ਬਗੈਰ ਤੁਹਾਡੇ ਪਾਣੀਆਂ ਜ਼ਹਿਰ ਵੀ ਪਾਤਾ। ਆ ਜਾਓ, ਇਹ ਲੜਾਈ ਸਮੁੱਚੇ ਪੰਜਾਬੀਆਂ ਦੀ ਹੈ। ਆ ਜਿਹੜੇ ਬੰਦੇ ਇੱਥੇ ਸਿਆਸਤ ਕਰਦੇ ਆ, ਜਿਹੜੇ ਬੰਦੇ ਨੇ ਸਿਆਸਤ ਕੀਤੀ ਆ, ਜਿਹੜੇ ਬੰਦੇ ਸਿਆਸਤ ਦੇ ਵਿੱਚ ਅੱਗੇ ਪੈਰ ਲਾਉਣਾ ਚਾਹੁੰਦੇ ਆ, Punjab ਦੇ ਉੱਤੇ ਰਾਜ ਕਰਨਾ ਚਾਹੁੰਦੇ ਆ, ਰਾਜ ਰੂਜ ਭੁੱਲ ਜਾਓ। ਤੇ ਹੁਣ ਆਹ ਨਵੀਂ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਕੇ ਇਹ ਹੌਲੀ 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 ਚੰਡੀਗੜ੍ਹ ਨੂੰ Punjab ਕੋਲੋਂ ਖੋਹ ਲੈਣਾ। ਤੇ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਗੱਲ ਇੱਥੇ ਨਹੀਂ ਰੁਕਣੀ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ Punjab ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁਚਲਣਾ। ਉਹ ਅੱਗੇ Punjab ਵੱਲ ਗੱਲ ਵਧਣੀ ਹੈ, ਅੱਗੇ Punjab ਨੂੰ ਯੂਟੀ ਬਣਾਇਆ ਜਾਣਾ, Punjab ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਇਹ ਗੱਲ ਵੱਧ ਚੁੱਕੀ ਹੈ ਉਧਰ ਨੂੰ।
ਕਾਰਨ ਬੜਾ ਸਾਫ਼ ਹੈ, ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ Punjab ਦੇ ਹੱਕਾਂ ਤੇ ਹੋਇਆ ਤੇ Punjab ਦੇ ਮੁੱਖ ਮੰਤਰੀ ਦਾ ਹਾਲੇ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਲੜਨਾ, ਸੰਘਰਸ਼ ਕਰਨਾ ਬਹੁਤ ਦੂਰ ਦੀ ਗੱਲ ਹੈ। ਬਾਕੀ ਵਿਰੋਧੀ ਧਿਰਾਂ ਵਾਲੇ ਬਿਆਨ ਤਾਂ ਦੇ ਰਹੇ ਆ ਵੀ ਇਹ ਸੈਂਟਰ ਦਾ ਧੱਕਾ ਜੀ, ਸੰਘਰਸ਼ ਕਿਉਂ ਨਹੀਂ ਕਰ ਰਹੇ ਬਈ, ਬਿਗਲ ਕਿਉਂ ਨਹੀਂ ਵਜਾ ਰਹੇ ਵੀ ਆ ਜਾਓ, ਅਸੀਂ ਖੜੇ ਆ ਨਾਲ, ਲੋਕਾਂ ਨੂੰ ਅਪੀਲ ਕਰਾਂਗੇ। ਮੈਂ ਅਪੀਲ ਕਰਦਾ, ਮੈਂ ਕਹਿੰਦਾ Punjab ਦੇ ਮੁੱਖ ਮੰਤਰੀ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਸਾਰੀਆਂ ਵਿਰੋਧੀ ਧਿਰਾਂ, ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦ ਕੇ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਹੈ ਵੀ ਆ ਚੰਡੀਗੜ੍ਹ ਭਰਾਵੋ ਖੋਹ ਕੇ ਲੈ ਚੱਲੇ, ਤੁਹਾਡੇ ਪਾਣੀ ਖੋਹ ਕੇ ਲੈ ਗਈ ਵਿਗਿਆ, ਤੁਹਾਡੇ ਪਾਣੀਆਂ ਜ਼ਹਿਰ ਵੀ ਪਾਤਾ। ਆ ਜਾਓ, ਇਹ ਲੜਾਈ ਸਮੁੱਚੇ ਪੰਜਾਬੀਆਂ ਦੀ ਹੈ। ਆ ਜਿਹੜੇ ਬੰਦੇ ਇੱਥੇ ਸਿਆਸਤ ਕਰਦੇ ਆ, ਜਿਹੜੇ ਬੰਦੇ ਨੇ ਸਿਆਸਤ ਕੀਤੀ ਆ, ਜਿਹੜੇ ਬੰਦੇ ਸਿਆਸਤ ਦੇ ਵਿੱਚ ਅੱਗੇ ਪੈਰ ਲਾਉਣਾ ਚਾਹੁੰਦੇ ਆ, Punjab ਦੇ ਉੱਤੇ ਰਾਜ ਕਰਨਾ ਚਾਹੁੰਦੇ ਆ, ਰਾਜ ਨੂੰ ਭੁੱਲ ਜਾਓ।